ਸਕੂਲ ਦੇ ਵਿਦਿਆਰਥੀ ਹਾਂ। ਪਹਿਲਾਂ ਸਾਡਾ ਸਕੂਲ ਬਹੁਤ ਅੱਸੀ ਜਿਹੜੀ ਬਿਲਡਿੰਗ ਨਹੀਂ ਸੀ ਤੇ ਹੁਣ ਬਹੁਤ ਵਧੀਆ ਸਕੂਲ ਬਣ ਗਿਆ। ਪ੍ਰਾਈਵੇਟ ਸਕੂਲ ਵਾਂਗੂ ਸਾਨੂੰ ਫੀਲਿੰਗ ਆਉਂਦੀ ਹੈ, ਬਹੁਤ ਵਧੀਆ ਬਣ ਗਿਆ ਸਕੂਲ ਦੀ ਬਿਲਡਿੰਗ। ਸਾਡੇ ਸਕੂਲ ਵਿੱਚ ਜਿਹੜੀ ਬਿਲਡਿੰਗ ਆ ਤੇ ਮਤਲਬ ਕਿ ਆਵਾਜਾਈ ਸਾਧਨ, ਰਾਸ਼ਟਰੀ ਚਿੰਨ੍ਹ, ਸਿੱਖ ਧਰਮ ਬਾਰੇ, ਸਾਰਿਆਂ ਬਾਰੇ ਮਤਲਬ ਕਿ ਸਾਨੂੰ ਜਾਣਕਾਰੀ ਪ੍ਰਾਪਤ ਹੁੰਦੀ ਆ। ਆਵਾਜਾਈ ਸਾਧਨਾਂ ਬਾਰੇ, ਸਾਰਿਆਂ ਵਾਸਤੇ, ਸਾਇੰਸ ਬਾਰੇ, ਵਿਗਿਆਨ ਬਾਰੇ, ਸਾਰਿਆਂ ਵਾਸਤੇ ਸਾਨੂੰ ਮਤਲਬ ਕਿ ਜਾਣਕਾਰੀ ਪ੍ਰਾਪਤ ਹੁੰਦੀ ਹੈ।
ਹਾਂਜੀ ਬਾਈ ਜੀ, ਕੀ ਨਾਮ ਆ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਜਗਦੇਵ ਸਿੰਘ ਹੈ ਜੀ, ਸਾਬਕਾ ਪੰਚ ਹਾਂ ਮੈਂ ਔਰ ਜੋ ਮੇਰੀ ਮਿਸਿਜ਼ ਆ, ਉਹ ਸਰਪੰਚ ਹੈ ਇਸ ਪਿੰਡ ਦੀ। ਜੋ ਸਾਡੇ ਪਿੰਡ ਦਾ ਸਕੂਲ ਆ, ਮਾਡਲ ਸਕੂਲ ਦੇ ਤੌਰ ਤੇ ਅਪਗ੍ਰੇਡ ਕੀਤਾ ਸਾਡੇ ਪਿੰਡ ਦੇ ਸਕੂਲ ਨੂੰ। ਅਸੀਂ ਪੰਜਾਬ ਸਰਕਾਰ ਦਾ ਔਰ ਕੈਪਟਨ ਅਮਰਿੰਦਰ ਸਿੰਘ ਜੀ ਦਾ ਔਰ ਸਾਡੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਕੇਵਲ ਸਿੰਘ ਢਿੱਲੋਂ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੇ ਸਕੂਲ ਨੂੰ ਇੰਨਾ ਵਧੀਆ ਮਾਣ ਬਖਸ਼ਿਆ, ਕਿਉਂਕਿ ਜੋ ਸਾਡਾ ਸਕੂਲ ਆ, ਪਹਿਲਾਂ ਬਹੁਤ ਹੀ ਜਰਜਰ ਹਾਲਤ ਦੇ ਵਿੱਚ ਸੀਗਾ। ਹੁਣ ਇਹ ਸਾਡੇ ਸਕੂਲ ਦੀ ਜਿਹੜੀ ਹਾਲਤ ਆ, ਬਹੁਤ ਜ਼ਿਆਦਾ ਸੁਧਰ ਚੁੱਕੀ ਆ। ਜੋ ਸਾਡੇ ਬੱਚੇ ਪੜ੍ਹਦੇ ਆ, ਉਹਨਾਂ ਦੇ ਮਨ ਦੇ ਵਿੱਚ ਕੋਈ ਇਹ ਹੀਨ ਭਾਵਨਾ ਨਹੀਂ ਆਊਗੀ ਕਿ ਅਸੀਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਹਾਂ। ਸਾਡੇ ਬੱਚਿਆਂ ਨੂੰ ਫਖਰ ਮਹਿਸੂਸ ਹੋਊਗਾ ਵੀ ਸਾਡੇ ਸਕੂਲ ਦੇ ਵਿੱਚ ਵੀ ਉਹ ਸਭ ਕੁਝ ਹੈ ਜੋ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੁੰਦਾ।
ਅਸੀਂ 4 ਤੋਂ 5 ਮਹੀਨੇ ਪਹਿਲਾਂ ਇਹ ਮੁਹਿੰਮ ਸ਼ੁਰੂ ਕੀਤੀ ਸੀ, ਜਿਹਦੇ 'ਚ ਕੈਪਟਨ ਅਮਰਿੰਦਰ ਸਿੰਘ ਜੀ ਨੇ, ਪੰਜਾਬ ਸਰਕਾਰ ਨੇ, ਕਿ ਜਿਹੜੇ ਪੇਂਡੂ ਖੇਤਰ ਦੇ ਸਕੂਲ ਆ, ਉਹਨਾਂ ਦੀਆਂ ਸੁਵਿਧਾਵਾਂ, ਜਿਹੜੇ ਉਹਨਾਂ ਦੇ ਇਨਫਰਾਸਟ੍ਰਕਚਰ ਆ ਜਾਂ ਸਕੂਲ ਦੀਆਂ ਬਿਲਡਿੰਗਾਂ ਨੇ, ਉਹ ਬਹੁਤ ਇਨਫੀਰੀਅਰ ਨੇ ਸ਼ਹਿਰਾਂ ਨਾਲੋਂ। ਤੋਂ ਅਸੀਂ ਇਹ ਉਦੋਂ ਸਕੀਮ ਬਣਾਈ ਕਿ ਸਾਡੇ ਬਰਨਾਲੇ ਦੇ ਵਿੱਚ ਜਿਹੜੇ ਵੀ ਪ੍ਰਾਇਮਰੀ ਸਕੂਲ ਨੇ ਜਾਂ ਪੇਂਡੂ ਖੇਤਰ ਦੇ ਵਿੱਚ ਹਾਇਰ ਸੈਕੰਡਰੀ ਸਕੂਲ ਨੇ, ਉਹਨਾਂ ਨੂੰ ਮਾਡਰਨ ਸਕੂਲ ਦੇ ਤੌਰ ਤੇ ਅਸੀਂ ਉਹਨਾਂ ਦੇ ਫਰਸ਼ ਪੱਕੇ ਕਰਾਂਗੇ ਔਰ ਸਮਾਰਟ ਕਲਾਸਰੂਮ ਬਣਾਵਾਂਗੇ, ਪ੍ਰੋਜੈਕਟਰ ਲਾਵਾਂਗੇ, ਇੰਟਰਲੌਕਿੰਗ ਟਾਈਲਾਂ ਲਾਵਾਂਗੇ। ਔਰ ਜਿਵੇਂ ਮੋਟੋ ਦੱਸਿਆ ਬੱਚਿਆਂ ਦੇ ਲਈ, ਆਹ ਦੇਖੋ, ਇਸ ਤਰ੍ਹਾਂ ਦੇ ਮੋਟੋ ਤਿਆਰ ਕਰਕੇ ਸਾਰੀ ਪੇਂਟਿੰਗ ਜਿਹੜੀ ਕਿ ਇਹ ਡਿਫਰੈਂਟ ਡਿਫਰੈਂਟ ਕਲਰ ਦੇ ਵਿੱਚ ਇੱਕ ਵਧੀਆ ਸਕੂਲ, ਇੱਕ ਮਾਡਰਨ ਸਕੂਲ ਦੇ ਤੌਰ ਤੇ ਅਸੀਂ ਇਹਨੂੰ ਤਿਆਰ ਕੀਤਾ। ਅੱਜ ਤੋਂ 5 ਮਹੀਨੇ ਪਹਿਲਾਂ ਅਸੀਂ ਇੱਥੇ ਆ ਕੇ ਸ਼ੁਰੂਆਤ ਕੀਤੀ ਸੀ, ਅੱਜ ਇਹਨੂੰ ਕੰਪਲੀਟ ਕੀਤਾ।
ਇਸ ਤਰ੍ਹਾਂ ਹੀ ਅਸੀਂ ਜਿਹੜਾ ਤੁਹਾਡਾ ਧਨੌਲਾ ਹੈਗਾ ਉੱਥੇ ਕੀਤਾ। ਹੁਣ ਅਸੀਂ ਸੇਖੇ ਸ਼ੁਰੂ ਕਰਨ ਚੱਲੇ ਆ ਉਹ ਸਕੂਲ ਦਾ, ਉਹਦੇ ਵੀ ਅਸੀਂ 4 ਮਹੀਨਿਆਂ ਦੇ ਅੰਦਰ ਵਿੱਚ ਵਿੱਚ ਇਹ ਸਾਰੇ ਸਕੂਲਾਂ ਨੂੰ ਅਸੀਂ ਅਪਗ੍ਰੇਡ ਕਰ ਦੇਣਾ। ਸਾਰਾ ਕੁਝ ਮਾਡਰਨ ਫੈਸਿਲਿਟੀ ਅਸੀਂ ਪ੍ਰੋਵਾਈਡ ਕੀਤੀਆਂ ਨੇ। ਇਹ ਇੱਕ ਮਾਡਰਨ ਸਕੂਲ ਅੱਜ ਅਸੀਂ ਜਿਹੜਾ ਸ਼ੁਰੂਆਤ ਕਰਕੇ ਅੱਜ ਅਸੀਂ ਕੰਪਲੀਟ ਕਰਤਾ, ਤੋਂ ਅੱਜ ਅਸੀਂ ਜਿਹੜੇ ਪੰਚਾਇਤ ਨੂੰ ਜਾਂ ਲੋਕਾਂ ਨੂੰ ਸਮਰਪਿਤ ਕਰਤਾ ਕਿ ਜਿਹੜਾ ਅਸੀਂ ਕਿਹਾ ਸੀ ਉਹ ਪੂਰਾ ਕਰਤਾ। ਕਹਿਣ ਤੋਂ ਭਾਵ ਜਿਹੜਾ ਵਾਅਦਾ ਅਸੀਂ ਕੀਤਾ ਸੀ ਅੱਜ ਪੂਰਾ ਕਰਤਾ। ਬੱਚਿਆਂ ਨੂੰ ਅਸੀਂ ਇਹੀ ਸਿਖਾਉਂਦੇ ਹਾਂ ਕਿ ਤੰਦਰੁਸਤ ਪੰਜਾਬ, ਜਿਵੇਂ ਸਾਡੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਕਿਹਾ ਹਰਾ ਭਰਾ ਪੰਜਾਬ, ਅਸੀਂ ਉੱਥੇ ਪੌਦੇ ਲਾਏ ਆ, ਬੂਟੇ ਲਾ ਰਹੇ ਆ, ਤਾਂ ਬੱਚਿਆਂ ਨੂੰ ਸਿਖਾ ਰਹੇ ਆ ਕਿ ਜੇ ਤੰਦਰੁਸਤ ਪੰਜਾਬ ਹੋਊ, ਤੁਸੀਂ ਗੇਮਸ ਦੇ ਵਿੱਚ ਅਸੀਂ ਜਿੰਮ ਦਿੱਤੇ ਇੱਥੇ ਤੇ ਅਸੀਂ ਇਹਨਾਂ ਨੂੰ ਖੇਡਣ ਲਈ ਵਾਲੀਬਾਲਸ, ਫੁੱਟਬਾਲਸ, ਬੱਚਿਆਂ ਨੂੰ ਦੂਜੇ ਪਾਸੇ ਸ਼ੁਰੂ ਤੋਂ ਹੀ ਜਦੋਂ ਬੱਚਾ ਸਕੂਲ 'ਚ ਪੜ੍ਹਦਾ, ਚਾਹੇ ਉਹ ਪ੍ਰਾਇਮਰੀ ਸਕੂਲ 'ਚ ਆ, ਚਾਹੇ ਹਾਇਰ ਸੈਕੰਡਰੀ ਸਕੂਲ 'ਚ ਆ, ਉਹਨਾਂ ਨੂੰ ਉਦੋਂ ਤੋਂ ਸਟੂਡੈਂਟਸ ਨੂੰ ਅਸੀਂ ਉਹਨੂੰ ਖੇਡਾਂ ਵੱਲ ਲਾ ਰਹੇ ਹਾਂ ਤਾਂ ਕਿ ਨਸ਼ਿਆਂ ਤੋਂ ਦੂਰ ਰਹਿਣ।